ਹਾਂਜੀ ਆਪਾਂ ਸਵੇਰੇ ਸਵੇਰੇ ਚਾਹ ਦੇ ਸਾਰੇ ਜਣੇ ਹੀ ਸਕੀਨ ਆਣਾ ਖਾਸ ਤੌਰ ਤੇ ਜਿਹੜੇ ਪੰਜਾਬੀ ਆ ਨਾ ਆਪਾਂ ਪੰਜਾਬੀ ਤਾਂ ਆਪਾਂ ਨੂੰ ਬੜਾ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ ਕੀ ਕਰਦੇ ਹੋ ਬਸ ਚਾਹ ਪੀਂਨੇ ਆ ਜੇ ਕੋਈ ਗੱਪੇ ਮਾਰਨੇ ਹੁੰਦੇ ਨੇ ਲਿਆ ਕੋਟ ਚਾਹ ਦੀ ਕਰ ਲਿਆ ਹਨ ਇਸ ਤਰੀਕੇ ਦੇ ਨਾਲ ਆਪਾਂ ਸਾਰਾ ਦਿਨ ਚਾਹ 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 ਕਰਦੇ ਰਹਨੇ ਆਂਗੇ ਪਰ ਤੁਹਾਨੂੰ ਪਤਾ ਵੀ ਜਿਹੜੀ ਆਪਾਂ ਹਨ ਇਹ ਸਵੇਰੇ ਖਾਲੀ ਪੇਟ ਜਦੋਂ ਕਿ ਆਪਾਂ ਉੱਠਦੇ ਆਂ ਜਿਹਨੂੰ ਆਪਾਂ ਬੈਡ ਟੀ ਕਹਿ ਦਿੰਦੇ ਆ ਨਾ ਜਦੋਂ ਆਪਾਂ ਇਹ ਚਾਹ ਪੀਂਨੇ ਆ ਨਾ ਇਹਦੇ ਨਾਲ ਲਾ ਲੋ ਵੀ ਤੁਹਾਡੀਆਂ ਬਿਮਾਰੀਆਂ ਦੀ ਸ਼ੁਰੂਆਤ ਹੋ ਜਾਂਦੀ ਬਾਦ ਦੇ ਵਿੱਚ ਬਰਸ਼ ਕਰਨਾ ਬਾਦ ਦੇ ਵਿੱਚ ਉੱਠਣਾ ਸਾਰਾ ਕੁਝ ਆਪਾਂ ਬਾਦ ਦੇ ਵਿੱਚ ਕਰਦੇ ਆ ਪਹਿਲਾਂ ਆਪਾਂ ਨੂੰ ਬੈਡ ਟੀ ਚਾਹੀਦੀ ਹੁੰਦੀ ਹੈ ਤੁਹਾਨੂੰ ਪਤਾ ਵੀ ਜਿਹੜੇ ਪ੍ਰਾਣੇ ਬਜ਼ੁਰਗ ਹੁੰਦੇ ਸੀਗੇ ਹਨਾ ਉਹ ਕਿਉਂ ਨਹੀਂ ਬਿਮਾਰ ਹੁੰਦੇ ਸੀਗੇ ਕਿਉਂਕਿ ਉਹਨਾਂ ਨੇ ਪਹਿਲਾਂ ਸਵੇਰੇ ਉੱਠਣਾ ਸਵੇਰੇ ਉੱਠ ਕੇ ਪਹਿਲਾਂ ਦੰਤਨ ਕਰਨਲਾ ਕਰਨਾ ਦੰਤਨ ਕਾਦੀ ਸੀ ਨਿੰਬਦੀ ਨਿੰਬਦੀ ਦੰਤਨ ਕਰਦੇ ਹੁੰਦੇ ਸੀਗੇ ਤੇ ਦੰਤਨ ਕਰਕੇ ਜਿਹੜਾ ਵੀ ਉਹਨਾਂ ਦੇ ਆਪਾਂ ਕਹਿੰਦੇ ਆ ਵੀ ਕਟਾਣੋ ਵਗੈਰਾ ਹੁੰਦੇ ਸੀ ਜਾਂ ਆਪਣਾ ਖੂਨ ਸਾਫ਼ ਹੋ ਜਾਂਦਾ ਜਿਹੜਾ ਨਿੰਮਾ ਨਿੰਮ ਇੱਕ ਐਂਟੀਬਾਇਟਿਕ ਦਾ ਕੰਮ ਕਰਦਾ ਜਿਵੇਂ ਹਲਦੀ ਹੈ ਨਿੰਮ ਹੈ ਇਹ ਚੀਜ਼ਾਂ ਹਨ ਆਪਾਂ ਅੱਜਕੱਲ ਬਿਲਕੁਲ ਹੀ ਆਪਣੀ ਲਾਈਫ ਦੇ ਵਿੱਚ ਵਰਤਣਾ ਬੰਦ ਹੀ ਕਰ ਦਿੱਤੀ ਨੇ ਹਲਦੀ ਆਪਾਂ ਥੋੜੀ ਜਿਹੀ ਬਸ ਦਾਲ ਸਬਜੀ ਦੇ ਵਿੱਚ ਪਾਉਣੀ ਆ ਹੋਰ ਹਲਦੀ ਬਿਲਕੁਲ ਬੰਦ ਹੈਗੀ ਅੱਗੇ ਜਦੋਂ ਕਿਸੇ ਦੇ ਸੱਟ ਲੱਗਦੀ ਸੀ ਜਾਂ ਕਿਸੇ ਦੇ ਹਨਾ ਦਰਦ ਹੋਣ ਲੱਗ ਜਾਂਦਾ ਸੀਗਾ ਤਾਂ ਹਲਦੀ ਨੂੰ ਉਬਾਲ ਕੇ ਥੋੜਾ ਜਿਹਾ ਦੇਸੀ ਘਿਓ ਪਾ ਕੇ ਮਲਕੀ ਪਲਾਉਂਦੇ ਹੁੰਦੇ ਸੀ ਜਿਹਦੇ ਨਾਲ ਕਿ ਉਹਨਾਂ ਦੀ ਬਾਡੀ ਸੀ ਅੰਦਰੋਂ ਰਿਕਵਰੀ ਕਰਦੀ ਸੀ ਅੰਦਰੋਂ ਜਿਵੇਂ ਕਿ ਆਪਣੇ ਜ਼ਖਮ ਹੋ ਜਾਂਦੇ ਆ ਜਾਂ ਆਪਣੇ ਕੋਈ ਸੱਟ ਫੇਟ ਲੱਗਦੀ ਆ ਜਾਂ ਜਿਵੇਂ ਹੋਣਾ ਹਰ ਇੱਕ ਕਹਿ ਦਿੰਦਾ ਵੀ ਮੇਰੇ ਨਾਲ ਹੱਡ ਗੋਟਿਆਂ ਦੇ ਵਿੱਚ ਦਰਦ ਹੁੰਦਾ ਉਹਦੇ ਵਾਸਤੇ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸੂਗੀ ਕਿ ਦੂਸਰੀ ਜਿਵੇਂ ਕਿ ਆਪਣੀ ਕ ਪਹਿਲਾ ਵੀਡੀਓ ਪਾਈ ਸੀ ਕਿ ਮੈਂ ਆਪਣੇ ਆਪ ਤੇ ਮੋਟਾਪਾ ਕਦੇ ਨਹੀਂ ਆਉਣ ਦਿੱਤਾ ਹਨਾ ਇਹਦੇ ਇੱਕ ਵੀਰ ਨੇ ਮੈਨੂੰ ਕਮੈਂਟ ਕੀਤਾ ਕਹਿੰਦੇ ਵੀ ਤੁਸੀਂ ਹਨਾ ਵੀ ਮੈਨੂੰ ਤਾਂ ਤੁਸੀਂ ਵੀ ਮੋٹے ਲੱਗ ਰਹੇ ਹੋ ਹਨਾ ਫਿਰ ਮੈਂ ਉਹਨਾਂ ਨੂੰ ਆਪਣੀ ਵੀਡੀਓ ਭੇਜੀ ਪ੍ਰੋਪਰ ਵੀ ਨਹੀਂ ਭਰਾਵੇ ਦੇਖਣ ਨੂੰ ਮੇਰੀ ਠੀਕ ਹੈ ਮੇਰੀ ਬਾਡੀ ਦੀ ਜਿਹੜੀ ਸ਼ੇਪ ਹੈਗੀ ਨਾ ਉਹ ਐ ਨਹੀਂ ਹੈਗੀ ਵੀ ਸੁੱਕੀ ਹੱਡੀ ਹੈਗੀ ਹਨਾ ਆਪਣੇ ਸਰੀਰ ਨੂੰ ਫਿੱਟ ਰੱਖਣਾ ਸਭ ਤੋਂ ਮੇਨ ਗੱਲ ਹੈ ਦੇਖੋ ਮੈਂ ਪਹਿਲਾਂ ਵੀ ਆ ਵੀਡੀਓ ਦੇ ਵਿੱਚ ਵੀ ਦੱਸਿਆ ਸਾਰਾ ਵੀ ਜਿੰਨਾ ਆਪਣੇ ਤੁਸੀਂ ਸਰੀਰ ਵੱਲ ਧਿਆਨ ਦੇਵੋਗੇ ਉਨਾ ਹੀ ਤੁਸੀਂ ਬਿਮਾਰੀਆਂ ਤੋਂ ਬਚੋਗੇ ਦੇਖੋ ਬਿਮਾਰੀਆਂ ਬਹੁਤ ਆਉਂਦੀਆਂ ਨੇ ਮੇਰੇ ਤੇ ਵੀ ਬਹੁਤ ਆਈਆਂ ਨੇ ਪਰ ਜਦੋਂ ਆਪਾਂ ਥੋੜਾ ਜਿਹਾ ਨਾ ਆਪਦੀ ਸਰੀਰ ਵੱਲ ਕੇਅਰ ਕਰਦੇ ਆ ਖਾਣ ਪੀਣ ਦਾ ਥੋੜਾ ਜਿਹਾ ਬੰਨ ਰੱਖਣ ਲੱਗ ਜਾਂਦੇ ਆ ਤਾਂ ਜਿਹੜੀ ਬਿਮਾਰੀ ਆ ਉਹ ਬਹੁਤ ਜਲਦੀ ਹੀ ਰਿਕਵਰੀ ਹੋ ਜਾਂਦੀ ਬਹੁਤ ਜਲਦੀ ਤੁਸੀਂ ਠੀਕ ਹੋ ਜਾਂਦੇ ਹੋ ਹਣਾ ਮੇਰੇ ਨਾਲ ਨੂੰ ਜਿਹੜੀਆਂ ਬੈਕ ਪੇਨ ਜਿਵੇਂ ਕਿ ਮੇਰੀ ਹੁੰਦੀ ਸੀ ਕਿਵੇਂ ਠੀਕ ਹੋਈ ਇਹ ਮੈਨੂੰ ਬਹੁਤ ਪੈਣਾ ਨੇ ਪੁੱਛੇ ਮੈਂ ਵੀਡੀਓ ਵੀ ਪਾਈਆਂ ਨੇ ਤੇ ਦੁਬਾਰਾ ਤੋਂ ਵੀ ਮੈਂ ਪ ਤੇ ਹੋਰ ਹੁਣ ਮੈਂ ਜਿੰਨਾਂ ਨੂੰ ਵੀ ਦੱਸਿਆ ਕਈ ਵਾਰੀ ਹੈ ਨਾ ਸਾਡੇ ਰਿਸ਼ਤੇਦਾਰੀ ਦੇ ਵਿੱਚ ਵੀ ਹੁੰਦੇ ਨੇ ਉਹਦਾ پتہ ਕੀ ਅਗਲਾ ਨਾ ਵਿਸ਼ਵਾਸ ਵੀ ਕੱਟ ਕਰਦਾ ਹੈ ਤੇ ਇੱਕ ਦੋ ਵਾਰ ਕਰਦਾ ਹੈ ਫਿਰ ਕਹਿੰਦੇ ਨਾ ਸਾਨੂੰ ਤਾਂ ਫਰਕ ਨਹੀਂ ਪਿਆ ਇਦਾਂ ਨਹੀਂ ਹੁੰਦਾ ਹੈ ਨਾ ਜਦੋਂ ਆਪ ਲਗਾਤਾਰ ਉਹ ਚੀਜ਼ ਨੂੰ ਕਰਦੇ ਆ ਮੈਨੂੰ ਨਾ ਪਿੱਛੇ ਜੇ ਕਾਲਾ ਪੀਲੀਆ ਹੋ ਗਿਆ ਸੀ ਅੱਜ ਤੋਂ 6-7 ਸਾਲ ਪਹਿਲਾਂ ਦੀ ਗੱਲ ਹੈ ਵੱਧਦੀ ਹੋ ਗਈ ਉਹਨਾਂਗੇ 8 ਸਾਲ ਹੋ ਗਏ ਉਹਨਾਂਗੇ ਕਾਲਾ ਪੀਲੀਆ ਹੋ ਗਿਆ ਸੀਗਾ ਤੇ ਕਾਲਾ ਪੀਲੀਏ ਦੇ ਵਿੱਚ ਨਾ ਤੁਸੀਂ ਯਕੀਨ ਮੰਨਿਓ ਮੈਂ 3 ਮਹੀਨੇ ਇੱਕ ਕੌਲੀ ਦੇ ਵਿੱਚ ਕਿਸੇ ਭਾਂਡੇ ਦੇ ਵਿੱਚ ਬਾਟੀ ਦੇ ਵਿੱਚ ਹਨਾ ਆਲੂ ਸਬਜ਼ੀ ਗਾਜਰਾਂ ਜੋ ਵੀ ਹੁੰਦੀ ਅਸੀਂ ਕੱਟ ਕੇ ਪਾ ਦਿੰਦੀ ਸੀ ਪਾਣੀ ਪਾ ਦਿੰਦੀ ਸੀ ਸਿਰਫ ਕੱਲਾ ਨਮਕ ਪਾਉਂਦੇ ਹੁੰਦੇ ਸੀ ਛੁਟਕੀ ਉਹ ਵੀ ਕਾਲਾ ਹੋਰ ਮੈਂ ਤਲੀਆਂ ਹੋਈਆਂ ਮੈਦੇ ਤੋਂ ਬਣੀਆਂ ਹੋਈਆਂ ਕੋਈ ਵੀ ਚਾਹ ਚੂ ਜੁੰਨਾ ਵੀ ਚੀਜ਼ਾਂ ਹੁੰਦੀਆਂ ਸੀਗੇ ਹਨਾ 25 ਦਿਨ ਮੈਨੂੰ ਇੰਨੀ ਇਨਫੈਕਸ਼ਨ ਹੋ ਗਈ ਸੀ 25 ਦਿਨ ਮੇਰੇ ਅੰਦਰ ਪਾਣੀ ਵੀ ਨਹੀਂ ਲੰਘਿਆ ਸੀਗਾ ਚਾਹ ਰੋਟੀ ਹੋਰ ਚੀਜ਼ਾਂ ਤਾਂ ਹਨਾ ਬਹੁਤ ਦੂਰ ਦੀ ਗੱਲ ਹੈਗੀ ਵੀ ਕਹਿਣ ਤੋਂ ਪਾਵਿਆ ਵੀ ਜਿੰਨਾ ਆਪਾਂ ਦਵਾਈਆਂ ਦੇ ਨਾਲ ਠੀਕ ਹੁੰਨੇ ਉਸ ਤੋਂ ਚਾਰ ਗੁਣਾ ਆਪਾਂ ਆਪਣੇ ਬਨੇਜ ਨਾਲ ਆਪਣੇ ਪਰਹੇਜ ਨਾਲ ਠੀਕ ਹੋ ਜੰਨੇ ਹੈਗੇ ਜਦੋਂ ਮੈਂ ਆਪਣਾ ਹਨਾ ਟੈਸਟ ਕਰਵਾਇਆ ਦੁਬਾਰੇ ਤਾਂ ਡਾਕਟਰ ਵੀ ਹੈਰਾਨ ਰਹਿ ਗਏ ਸੀਗੇ ਇਹ ਵੀ ਨਹੀਂ ਸੀਗਾ ਵੀ ਮੈਂ ਇੱਕ ਜਗ੍ਹਾ ਟੈਸਟ ਕਰਵਾਇਆ ਤਿੰਨ ਵਾਰ ਤਾਂ ਮੈਂ ਚੰਡੀਗੜ੍ਹ ਟੈਸਟ ਕਰਵਾ ਲਏ ਸੀਗੇ ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਰਜਿੰਦਰਾ ਦੇ ਵਿੱਚ ਪਟਿਆਲੇ ਤਿੰਨ ਵਾਰ ਉੱਥੋਂ ਕਰਵਾ ਲਿਆ ਸੀਗਾ ਤੇ ਜਦੋਂ ਮੈਂ ਨਾ ਬਾਅਦ ਦੇ ਵਿੱਚ ਫਿਰ ਮੈਂ ਹੈਮੋਪੈਥੀ ਦੀ ਦਵਾਈ ਵੀ ਖਾਧੀ ਸੀ ਮੈਂ ਜਿਹੜੇ ਡਾਕਟਰ ਸਾਹਿਬ ਦਾ ਤੁਹਾਨੂੰ ਨੰਬਰ ਦਿੰਨੀ ਹੁੰਨੀ ਹੈ ਨਾ ਤੇ ਜਦੋਂ ਮੈਂ ਨਾ ਦੁਬਾਰਾ ਤੋਂ ਇੱਕ ਵਾਰ ਅਰਜੰਦਰਾ ਹਸਪੀਟਲ ਦੇ ਵਿੱਚ ਟੈਸਟ ਕਰਵਾਉਣ ਗਈ ਕਿਉਂਕਿ ਮੈਨੂੰ ਹੁਣ ਵੀ ਡਾਕਟਰ ਸਾਹਿਬ ਕਹਿੰਦੇ ਨੇ ਵੀ ਤੁਸੀਂ ਹੈਨਾ ਸਾਲ 6 ਮਹੀਨੇ ਮਗਰੋਂ ਟੈਸਟ ਕਰਵਾਉਂਦੇ ਰਿਹਾ ਕਰੋ ਤਾਂਕਿ ਲੀਵਰ ਦੇ ਵਿੱਚ ਇਨਫੈਕਸ਼ਨ ਨਾ ਹੋਵੇ ਕਾਲਾ ਪੀਲਾ ਤੁਹਾਨੂੰ ਹੁੰਦਾ ਕਿੱਥੋਂ ਜਦੋਂ ਆਪਾਂ ਨੂੰ ਲੀਵਰ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ ਤੇ ਕਈ ਭੈਣ ਭਰਾ ਮੈਨੂੰ ਕਹਿਦੇ ਨੇ ਦੀਦੀ ਤੁਸੀਂ ਵੀਡੀਓ ਲੰਬੀ ਕਰ ਦਿੰਨੇ ਹੋ ਨਾ ਗੱਲ ਥੋੜੀ ਹੁੰਦੀ ਹੈ ਵੀ ਦੇਖੋ ਕਈ ਵਾਰੀ ਨਾ ਇਹ ਗੱਲਾਂ ਦੇ ਵਿੱਚ ਪਤਾ ਲੱਗ ਜਾਂਦਾ ਵੀ ਕਈ ਭੈਣ ਭਰਾਵਾਂ ਦੇ ਹੁੰਦਾ ਜਿਵੇਂ ਕਿ ਆਪਣੇ ਵਿੱਚੋਂ 10 ਜਣੇ ਵੀਡੀਓ ਦੇਖ ਰਹੇ ਨੇ ਨਾ ਉਹਦੇ ਵਿੱਚ ਇੱਕ ਨੱਧਾ ਹੁੰਦਾ ਵੀ ਜਿਹੜਾ ਕਿ ਇਸ ਬਿਮਾਰੀ ਦੇ ਨਾਲ ਗ੍ਰਸਤ ਹੁੰਦਾ ਹੈ ਤੇ ਬਹੁਤ ਭਟਕਦਾ ਹੈ ਨਾ ਤੇ ਇਸ ਤਰੀਕੇ ਨਾਲ ਕੋਈ ਨਾ ਕੋਈ ਇਸੇ ਦਾ ਭੈਣ ਭਰਾ ਦਾ ਭਲਾ ਹੋ ਜਾਂਦਾ ਤਾਂ ਥੋੜਾ ਜਿਹਾ ਨਾ ਉਹ ਕਰ ਲਿਆ ਕਰੋ ਤੇ ਜਦੋਂ ਮੈਂ ਟੈਸਟ ਕਰਵਾਇਆ ਤੇ ਡਾਕਟਰ ਮੈਨੂੰ ਕਹਿੰ ਤਾਨੂੰ ਪਤਾ ਇਹ ਵੀ ਰਜਿੰਦਰਾ ਜਿਹੜੇ ਡਾਕਟਰ ਨੇ ਹਨਾ ਬਹੁਤ ਕੁਆਲੀਫਾਈਡ ਡਾਕਟਰ ਨੇ ਕਿ ਬਹੁਤ ਜ਼ਿਆਦਾ ਹਨਾ ਉਹਨਾਂ ਦਾ ਮਤਲਬ ਕਿ ਐਕਸਪੀਰੀਅੰਸ ਹੈ ਤੇ ਮੈਨੂੰ ਕਹਿੰਦੇ ਵੀ ਨਹੀਂ ਕਹਿੰਦੇ ਤੈਨੂੰ ਕਿਸੇ ਨੂੰ ਹੀ ਕਹਤਾ ਵੀ ਹਨਾ ਵੀ ਤੈਨੂੰ ਕਾਲਾ ਪੀਲਾ ਸੀ ਵੀ ਕਾਲਾ ਪੀਲਾ 네ਗੇਟਿਵ ਤਾਂ ਆਉਂਦਾ ਹੀ ਨਹੀਂ ਮੈਨੂੰ ਕਹਿੰਦੇ ਅੱਜ ਤੱਕ ਕਹਿੰਦੇ ਸਾਡੀ ਲਾਈਫ ਦੇ ਵਿੱਚ ਕਾਲਾ ਪੀਲਾ 네ਗੇਟਿਵ ਨਹੀਂ ਆਇਆ ਹੈਗਾ ਤੇ ਮੈਂ ਆਖਿਆ ਵੀ ਜਿਹਦਾ ਵੈਦ ਗੁਰੂ ਗੋਬਿੰਦ ਹੈ ਨਾ ਉਹ ਨੂੰ ਛੋਟੇ ਮੋਟੇ ਡਾਕਟਰ ਹਨਾ ਜਾਂ ਕੋਈ ਵੀ ਲਾਲੋ ਦਵਾਈਆਂ ਦਵਈਆਂ ਦਾ ਕੋਈ ਨਹੀਂ ਹੁੰਦਾ ਅਕਸਰ ਮੈਂ ਤਾਂ ਉਹਨੂੰ ਤਾਈਓ ਕਹਿਣੀ ਨੇ ਵੀ ਜਦੋਂ ਵੀ ਤੁਸੀਂ ਦਵਾਈ ਲੈਣ ਜਾਣਾ ਹੈ ਜਦੋਂ ਵੀ ਤੁਹਾਨੂੰ ਕਿਸੇ ਬਿਮਾਰੀ ਨੇ ਗ੍ਰਸਤ ਕਰ ਲਿਆ ਜਦੋਂ ਵੀ ਤੁਹਾਡੇ ਕੋਈ ਇਦਾਂ ਹੁੰਦਾ ਵੀ ਹਾਂ ਮੈਨੂੰ ਦਵਾਈ ਲੱਗ ਨਹੀਂ ਰਹੀ ਤਾਂ ਤੁਸੀਂ ਇੱਕ ਸ਼ਬਦ ਨਾਲ ਜਾਣ ਵੇਲੇ ਜਾਂ ਦਵਾਈ ਲੈਣ ਵੇਲੇ ਜ਼ਰੂਰ ਪੜਿਆ ਕਰੋ ਤਾਂ ਤੁਹਾਨੂੰ ਬਾਇਕ ਰੂਜੀ ਉਸੇ ਡਾਕਟਰ ਕੋਲ ਲੈ ਕੇ ਜਾਣਗੇ ਜਿੱਥੇ ਕਿ ਤੁਹਾਡਾ ਪ੍ਰੋਪਰ ਟਰੀਟਮੈਂਟ ਉਹ ਦੇਖੋ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ ਸਾਰੇ ਘਰ ਦੇ ਕੰਮ ਕਰਦੀ ਆ ਮੈਂ ਸੰਨੀ ਆ ਕੀ ਗੋਹਾ ਕੂੜਾ ਕੀ ਝਾੜੂ ਪੋਚਾ ਹਨਾ ਘਰ ਦੇ ਸਾਰੇ ਕੰਮ ਮੈਂ ਖੁਦ ਕੱਲੀ ਉਹ ਕਰਦੀ ਆਂ ਤੇ ਮੈਂ ਆਪਣੇ ਹੋਮ ਟੂਰ ਦੀ ਵੀਡੀਓ ਵੀ ਤੁਹਾਨੂੰ ਪਾਈ ਸੀ ਇਹ ਵੀ ਨਹੀਂ ਹੈਗਾ ਵੀ ਹਨਾ ਕੋਈ ਹੋਆ ਵੀ ਘਰ ਵੀ ਮੇਰਾ ਇੱਕ ਬਿੱਗੇ ਦੇ ਵਿੱਚ ਹੈ ਹਨਾ ਪੂਰਾ ਵੀ ਉਹਦੀ ਸਫਾਈ ਉਹ ਰੱਖਣੀ ਬਹੁਤ ਔਖੀ ਹੈਗੀ ਤੇ ਅਗਲੀ ਗੱਲ ਚਲੋ ਇਹ ਤਾਂ ਵੱਖਰੀਆਂ ਗੱਲਾਂ ਨੇਗੀਆਂ ਤੇ ਇਹ ਸ਼ਬਦ ਕਿਹੜਾ ਸੀਗਾ ਕਈ ਪੈਣਪਰਾ ਮੈਨੂੰ ਪੁੱਛਦੇ ਵੀ ਹੁੰਦੇ ਆ ਤੇ ਮੈਂ ਅਕਸਰ ਵੀਡੀਓ ਵੀ ਇਹਦੇ ਉੱਤੇ ਬਣਾਉਣੀ ਹੁੰਦੀ ਆ ਕਈ ਵਾਰੀ ਬਣਾਈ ਹੈਗੀ ਤੇ ਉਹ ਸ਼ਬਦ ਹੈਗਾ ਵੈਦਾਂ ਸੰਦਾਂ ਸੰਗ ਇਕੱਠਾ ਹੋਆ ਔਖਾ ਦਾਵੇ ਰਾਸ ਵਿੱਚ ਆਪ ਖਲੋਆ ਇਸ ਸ਼ਬਦ ਨੂੰ ਪੜ੍ਹ ਕੇ ਤੁਸੀਂ ਜਦੋਂ ਵੀ ਕਿਤੇ ਡਾਕਟਰ ਕੋਲ ਜਾਓਗੇ ਨਾ ਤਾਂ ਤੁਹਾਨੂੰ ਵੈਗਰੂ ਜੀ ਉਸ ਡਾਕਟਰ ਕੋਲ ਹੀ ਲੈ ਕੇ ਜਾਣਗੇ ਜਿੱਥੇ ਕਿ ਤੁਹਾਡਾ ਸਹੀ ਇਲਾਜ ਹੋਵੇ ਜਾਏਗਾ ਤੇ ਵਿਸ਼ਵਾਸ ਰੱਖਿਓ ਤੇ ਹੁਣ ਦੇਖੋ ਮੈਂ ਪਹਿਲਾਂ ਉਹ ਵੀਡੀਓ ਪਾਈ ਸੀ ਕਿ ਮੋਟਾਪੇ ਵਾਲੀ ਹੁਣ ਜਿਹੜੀਆਂ ਉਹ ਚੀਜ਼ਾਂ ਸੀਗੀਆਂ ਜਿੰਨੀਆਂ ਵੀ ਚੀਜ਼ਾਂ ਨੇ ਮੋਟਾਪਾ ਪਿਘਲਾਉਣ ਵਾਲੀਆਂ ਉਹ ਥੋੜੀਆਂ ਜਿਹੀਆਂ ਨਾ ਗਰਮ ਹੁੰਦੀਆਂ ਨੇ ਹੁਣ ਗਰਮੀਆਂ ਸਟਾਰਟ ਹੋ ਗਈਆਂ ਨੇ ਤੇ ਅਗਰ ਆਪਾਂ ਉਹ ਚੀਜ਼ਾਂ ਪੀਵਾਂਗੇ ਤਾਂ ਮੈਨੂੰ ਕਈ ਭੈਣ ਭਰਾਵਾਂ ਦੇ ਮੈਸੇਜ ਵੀ ਆ ਰਹੇ ਨੇ ਵੀ ਦੀਦੀ ਸਾਨੂੰ ਫਾਇਦਾ ਤਾਂ ਹੈਗਾ ਪਰ ਗਰਮੈਸ ਕਰ ਰਹੀਆਂ ਨੇ ਅੱਜ ਮੈਂ ਤੁਹਾਨੂੰ ਦੱਸੂਗੀ ਕਿ ਗਰਮੀਆਂ ਦੇ ਵਿੱਚ ਆਪਾਂ ਦੇਖੋ ਸਰਦੀਆਂ ਦੇ ਵਿੱਚ ਮੋਟਾਪਾ ਆਪਣਾ ਬਹੁਤ ਘਟ ਘਟਦਾ ਗਰਮੀਆਂ ਦੇ ਵਿੱਚ ਆਪਣਾ ਮੋਟਾਪਾ ਦੁੱਗਣਾ ਘਟਦਾ ਕਿਉਂਕਿ ਗਰਮੀ ਦੇ ਵਿੱਚ ਨਾਲ ਤਾਂ ਆਪਾਂ ਨੂੰ ਪਸੀਨਾ ਆਉਂਦਾ ਹੈਗਾ ਗਰਮੀ ਦੇ ਵਿੱਚ ਆਪਾਂ ਇਦਾਂ ਦੀਆਂ ਚੀਜ਼ਾਂ ਪੀ ਸਕਦੇ ਹਾਂ ਜਿਨ੍ਹਾਂ ਦੇ ਨਾਲ ਨਾ ਆਪਾਂ ਮੋਟਾਪਾ ਬਹੁਤ ਜਲਦੀ ਘਟਾ ਸਕਣ ਜਿਹੜੇ ਪੈਣਪਰਾ ਕਹਿੰਦੇ ਨੇ ਵੀ ਸਾਡਾ ਮੋਟਾਪਾ ਨਹੀਂ ਘਟਦਾ ਅੱਜ ਮੈਂ ਤੁਹਾਨੂੰ 21 ਦਿਨਾਂ ਦਾ ਚੈਲੰਜ ਦੇਉਂਗੀ 21 ਦਿਨਾਂ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਜਿਵੇਂ ਮੈਂ ਕਹੂੰਗੀ ਉਸੇ ਤਰੀਕੇ ਨਾਲ ਤੁਸੀਂ ਕਰੋਗੇ 21 ਦਿਨ ਦੇ ਕੋਈ ਜ਼ਿਆਦਾ ਹੀ ਨਹੀਂ ਹੁੰਦੇ ਹਨਾ ਤਾਂ ਦੇਖਿਓ ਤੁਹਾਡੀ ਜਿਹੜੀ ਸ਼ੇਪ ਹੈ ਨਾ ਬੋਡੀ ਦੀ ਤੇ ਤੁਹਾਨੂੰ એનર્ਜੀ ਇੰਨੀ ਆਏਗੀ ਤੇ ਤੁਹਾਡਾ ਬੇਢ ਵੀ ਘਟਣ ਲੱਗੇਗਾ ਤੁਹਾਡਾ ਪੇਟ ਲੀਵਰ ਸਾਰਾ ਕੁਝ ਕਬਜ ਵਗੈਰਾ ਦੀ ਪ੍ਰੋਬਲਮ ਜਿੰਨੀ ਵੀ ਹੈ ਨਾ ਈਕਨੈਸ ਹੈ ਸਾਰੀ ਤੁਹਾਨੂੰ ਖਤਮ ਹੋਊਗੀ ਤੁਸੀਂ ਨੇ ਕਰਨਾ ਕੀ ਹੈ ਦੇਖੋ ਸਵੇਰੇ ਜਿਹੜੀ ਬੈਡਟੀ ਪੀਣੀਓ ਨਾ 21 ਦਿਨ ਪਲੀਜ਼ ਹੈ ਨਾ ਜ਼ਰੂਰ ਕਰਿਓ ਤੁਸੀਂ ਇਹ ਚੀਜ਼ ਨੂੰ ਬੈਡਟੀ ਦੇਖੋ ਤੁਸੀਂ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਨੇ ਹੋਗੇ ਡਾਕਟਰ ਦੱਸਦੇ ਨੇ ਆਹ ਨਹੀਂ ਕਰਨਾ ਆਹ ਨਹੀਂ ਕਰਨਾ ਇੰਨੇ ਟਾਈਮ ਆ ਲੈਨੇ ਆ ਦੇਖਿਓ ਤੁਸੀਂ ਉਹ ਵੀ ਤਾਂ ਲੈਨੇ ਹੋ ਉਹਦਾ ਸਾਈਡ ਇਫੈਕਟ ਹੈ ਪਰ ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਤੁਹਾਨੂੰ ਫਾਇਦਾ ਹੀ ਹੈਗਾ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜਿਹੜੀ ਬੈਡਟੀ ਪੀਣੀ ਉਹਨਾ ਤੁਸੀਂ ਉਹ ਬੈਡਟੀ ਨਹੀਂ ਪੀਣੀ। ਉਹਦੀ ਜਗ੍ਹਾ ਤੁਸੀਂ ਕੀ ਕਰਨਾ ਉਹਦੀ ਜਗ੍ਹਾ ਤੁਸੀਂ ਨੇ ਨਾ ਖੀਰਾ ਕੱਟ ਲੈਣਾ। ਖੀਰਾ ਕੱਟ ਕੇ ਉਹਨੂੰ ਤੁਸੀਂ ਨੇ ਖਾਣੇ ਚਬਾ ਚਬਾ ਕੇ ਖਾਣੇਗਾ। ਤੇ ਦੂਸਰੀ ਗੱਲ ਖੀਰੇ ਦੇ ਉੱਪਰ ਨਾ ਕੋਈ ਚਾਟ ਮਸਾਲਾ ਨਾ ਕੋਈ ਨਮਕ ਨਾ ਮਿਰਚ ਕੁਝ ਨਹੀਂ ਪਾਉਣਾ ਹੈਗਾ। ਖੀਰਾ ਵੀ ਤੁਸੀਂ ਦੇਸੀ ਲੈਣਾ ਜਿਹੜਾ ਕਿ ਆਪਾਂ ਸਿਲਕੇ ਹਨਾ ਖੀਰੇ ਨੂੰ ਉਹ ਕਰਦੇ ਜਿਹੜੇ ਹੁਣ ਚైనా ਜੇ ਵਾਲੇ ਖੀਰੇ ਆ ਰਹੇ ਨੇ ਨਾ ਬਿਨਾ ਸਿਲਣ ਵਾਲੇ ਇਹ ਦੇਖੋ ਤੁਹਾਡੀ ਬੋਡੀ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਹੀ ਪਹੁੰਚਾਉਣਗੇ ਹੋਰ ਕੁਛ ਨਹੀਂ ਤੇਜਾਬ ਬਣਾ ਦੇਣਗੇ ਇਹਨਾਂ ਦਾ ਟੇਸਟ ਵੀ ਨਾ ਜਿਵੇਂ ਚਿਬੜਾ ਨਾ ਹੁੰਦਾ ਸੀਗਾ ਨਾ ਕਚਰੀਆਂ ਕਹਿੰਦੇ ਸੀ ਉਹਦਾ ਟੇਸਟ ਆਉਂਦਾ ਇਹ ਚ ਖੀਰੇ ਦਾ ਟੇਸਟ ਨਹੀਂ ਆਉਂਦਾ ਹੁੰਦਾ ਤਾਂ ਤੁਸੀਂ ਹਨਾ ਉਸ ਤਰੀਕੇ ਨਾਲ ਅਗਰ ਤੁਸੀਂ ਸਿਲਕੇ ਸਮੇਤ ਖਾ ਸਕਦੇ ਹੋ ਤਾਂ ਸਿਲਕਾ ਵੀ ਖਾ ਸਕਦੇ ਹੋ ਅਗਰ ਆਦਰਵਾਇਜ਼ ਨਹੀਂ ਤੁਸੀਂ ਤਾਂ ਤੁਸੀਂ ਦੇਸੀ ਖੀਰਾ ਹੀ ਲੈਣਾ ਦੂਸਰੀ ਗੱਲ ਜਿਵੇਂ ਹੁਣ ਚਕੰਦਰ ਮਿਲ ਰਹੇ ਨੇ ਨਾਲ ਚਕੰਦਰ ਵੀ ਲੈ ਸਕਦੇ ਹੋ ਗਾਜਰ ਵੀ ਲੈ ਸਕਦੇ ਹੋ ਸਵੇਰੇ ਤੁਸੀਂ ਜੇ ਜਿਆਦਾ ਨਹੀਂ ਖਾ ਸਕਦੇ ਤਾਂ ਅੱਧਾ ਖੀਰਾ ਜਾਂ ਪੰਜ ਚਾਰ ਪੀਸ ਤੁਸੀਂ ਨੇ ਜ਼ਰੂਰ ਖਾਣੇ ਆ ਦੂਸਰੀ ਗੱਲ ਫਿਰ ਤੁਸੀਂ ਕਹੋਗੇ ਵੀ ਦੀਦੀ ਚਾਹ ਮੈਨਾਂ ਤਾਂ ਸਾਨੂੰ ਸਰਦਾ ਨਹੀਂ ਉਸ ਤੋਂ ਬਾਅਦ ਤੁਸੀਂ ਚਾਹ ਪੀ ਸਕਦੇ ਹੋ ਇੱਕ ਦੋ ਵਾਰੀ ਸਾਰੇ ਦਿਨ ਦੇ ਵਿੱਚ ਇੱਕ ਜਾਂ ਦੋ ਵਾਰੀ ਚਾਹ ਪੀ ਸਕਦੇ ਹੋ ਚਾਹ ਦੇ ਵਿੱਚ ਤੁਸੀਂ ਦੁੱਧ ਘੱਟ ਪਾਉਣਾ ਉਹਦੇ ਵਿੱਚ ਸੌਂਫ ਤੇ ਇਲਾਇਚੀ ਹਰੀ ਆਪਣੀ ਜ਼ਰੂਰ ਪਾਉਣੀ ਆ ਤੇ ਇੱਕ ਜਿਹੜੀ ਮੈਂ ਚੀ ਜਮਾਲ ਕੇ ਚਾਹ ਤੁਹਾਨੂੰ ਦੱਸ ਦਿਆਂ ਵੀ ਜਿਹੜੀ ਤੁਸੀਂ ਦੇਣ ਦੇ ਵਿੱਚ ਪੀਣੀਓ ਪੀਣੀਆ ਚਾਹੇ ਤੁਸੀਂ ਇੱਕ ਵਾਰ ਪੀ ਲਓ ਦੋ ਵਾਰ ਪੀ ਲਓ ਇਹਦਾ ਕੋਈ ਸਾਈਡ ਇਫੈਕਟ ਨਹੀਂ ਸਗੋ ਤੁਹਾਨੂੰ ਫਾਇਦਾ ਹੀ ਹੈ ਖਾਲੀ ਪੇਟ ਪੀ ਸਕਦੇ ਹੋ ਤਾਂ ਖਾਲੀ ਪੇਟ ਵੀ ਪੀ ਲਓ ਅਦਰਵਾਈਜ਼ ਤੁਸੀਂ ਇਹਨੂੰ ਸ਼ਾਮ ਨੂੰ ਪੀਮੋ ਸੌਣ ਵੇਲੇ ਉਦੋਂ ਜ਼ਿਆਦਾ ਬੈਟਰ ਹੈਗਾ ਕਰਨਾ ਕੀ ਹੈ ਤੁਸੀਂ ਨੇ ਹਨਾ ਇੱਕ ਕੱਪ ਲੈ ਲੈਣਾ ਦੇਖੋ ਪਿੱਤਲ ਦਾ ਨਹੀਂ ਲੈਣਾ ਤਾਂਬੇ ਦਾ ਨਹੀਂ ਲੈਣਾ ਕੁਝ ਨਹੀਂ ਲੈਣਾ ਚਾਹੇ ਤਾਂ ਤੁਸੀਂ ਇਦਾਂ ਦੇ ਚੀਨੀ ਵਗੈਰਾ ਦੇ ਹੁੰਦੇ ਨੇ ਜਿਹੜਾ ਪਾਮ ਪੀਣਿਆ ਇਹ ਲੈ ਲਓ ਜਾਂ ਫਿਰ ਤੁਸੀਂ ਕੱਚ ਦਾ ਗਲਾਸ ਲੈ ਲਓ ਉਸ ਤੋਂ ਬਾਅਦ ਤੁਸੀਂ ਇੱਕ ਕੰਚ ਦਾ ਗਲਾਸ ਆਪਣੇ ਕਿਸੇ ਡੋਂਗੇ ਵਗੈਰਾ ਦੇ ਵਿੱਚ ਉਹ ਵੀ ਦੇਖੋ ਮੈਂ ਤੁਹਾਨੂੰ ਕਹਿੰਦੀ ਆ ਵੀ ਐਲੂਮੀਨੀਅਮ ਦਾ ਜਾਂ ਤੁਸੀਂ ਆਪਣਾ ਨਾਨ-ਸਟਿਕ ਨਹੀਂ ਬਰਤਣਾ ਹੈਗਾ ਪਿੱਤਲ ਤਾਂਬਾ ਜਿਹੜੇ ਹੈਗੇ ਨੇ ਤੇ ਜਾਂ ਫਿਰ ਤੁਸੀਂ ਆਪਣੇ ਸਟੀਲ ਦੇ ਬਰਤਨ ਚ ਕਰ ਲੈ। ਦੇਖੋ ਇਹ ਥੋੜੀਆਂ ਜਿਹੀਆਂ ਗੱਲਾਂ ਹੁੰਦੀਆਂ ਨੇ ਇਹਨਾਂ ਨੂੰ ਜ਼ਰੂਰ ਕਰਨਾ ਤੇ ਲੋਹੇ ਦਾ ਹੋਵੇ ਤਾਂ ਉਸ ਤੋਂ ਵੀ ਵਧੀਆ ਹੈਗਾ। ਇੱਕ ਗਲਾਸ ਪਾਣੀ ਦਾ ਤੁਸੀਂ ਨੇ ਪਾ ਲੈਣਾ। ਉਹਦੇ ਵਿੱਚ ਤੁਸੀਂ ਨੇ ਪਾਉਣੀਆਂ ਨੇ ਚਾਰ ਹਰੀਆਂ ਇਲਾਇਚੀਆਂ, ਥੋੜਾ ਜਿਹਾ ਪੁਦੀਨਾ, ਥੋੜਾ ਜਿਹਾ ਪੀਸ ਪਾ ਲੈਣਾ ਤੁਸੀਂ ਨੇ ਅਦਰਕ ਦਾ। ਕਿਉਂਕਿ ਹੁਣ ਆਪਾਂ ਲੌਂਗ ਇਲਾਇਚੀ ਵਗੈਰਾਂ ਵੱਡੀ ਜਾਂ ਦਾਲਚੀਨੀ ਵਗੈਰਾ ਪਾਵਾਂਗੇ ਤਾਂ ਉਹਦੇ ਨਾਲ ਤੁਹਾਨੂੰ ਹਨਾ ਤਜਾਬ ਵੀ ਬਣੇਗਾ ਗਰਮੀ ਦੇ ਵਿੱਚ ਤੇ ਤੁਹਾਨੂੰ ਗਰਮੈਸ ਵੀ ਹੋਏਗੀ ਦੇਖੋ ਤਨੀਆਂ ਸੌਰੀ ਪਦੀਨਾ ਹੋ ਗਿਆ ਹਰੀ ਇਲਾਇਚੀ ਹੋਗੀ ਥੋੜਾ ਜਿਹਾ ਅਦਰਕ ਹੋ ਗਿਆ ਤੇ ਸੌਂਫ ਸੌਂਫ ਦਾ ਘਟੂ ਘਟ ਇੱਕ ਚਮਚ ਤੁਸੀਂ ਨੇ ਪਾਉਣਾ ਹੀ ਪਾਉਣਾ ਹੈ ਤੇ ਦੋ ਜਾਂ ਤਿੰਨ ਚੁਟਕੀਆਂ ਅਜਵੈਨ ਦੀ। ਅਜਵੈਨ ਤੁਹਾਨੂੰ ਕੀ ਕਰੂਗਾ ਨਾਲ ਤਾਂ ਤੁਹਾਡੇ ਪੇਟ ਦੇ ਜਿੰਨੇ ਵੀ ਰੋਗ ਨੇ ਨਾ ਜਿਵੇਂ ਆਪਾਂ ਕਹਿੰਦੇ ਬਾਹਜਮੀ ਗੈਸ ਬਣ ਗਈ ਜਾਂ ਆਪਣੇ ਅੰਦਰ ਚਰਬੀ ਜੰਮਦੀ ਹੈ ਨਾ ਉਹਨੂੰ ਪਘਲਾਉਣ ਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਹੈ। ਤੇ ਥੋੜਾ ਜਿਹਾ ਟੁਕੜਾ ਨਾ ਤੁਸੀਂ ਕੱਚੀ ਹਲਦੀ ਦਾ ਲੈ ਲੇ। ਕੱਚੀ ਹਲਦੀ ਤੁਹਾਨੂੰ ਆਮ ਕਿਤੋਂ ਵੀ ਮਿਲ ਜੂਗੀ ਹੈ ਨਾ ਆਪਣੇ ਹੁਣ ਅੱਜਕੱਲ ਪੱਟ ਰਹੇ ਨੇ ਤਾਂ ਤੁਸੀਂ ਕਿਤੋਂ ਵੀ ਲੈ ਆ ਕੇ ਅੱਧਾ ਕਿਲੋ-ਕਿਲੋ ਰੱਖ ਸਕਦੇ ਹੋ ਖਰਾਬ ਨਹੀਂ ਹੁੰਦੀ ਹੈਗੀ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਲਓ। ਥੋੜਾ ਜਿਹਾ ਪੀਸ ਲੈ ਕੇ ਨਾ ਕद्दूकश ਕਰ ਲੈਣਾ ਕद्दूकश ਕਰਕੇ ਤੁਸੀਂ ਨੇ ਆਪਣੀ ਉਹ ਪਾਣੀ ਦੇ ਵਿੱਚ ਪਾ ਦੇਣਾ ਚੰਗੇ ਤਰੀਕੇ ਨਾਲ ਉਹਨੂੰ ਰਹਿਣ ਲੈਣਾ ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਜੇ ਤਾਂ ਉਹਨੂੰ ਉਨ੍ਹ ਲਓ ਉਨ੍ਹ ਕੇ ਫਿਰ ਤੁਸੀਂ ਨੇ ਉਹਦੇ ਵਿੱਚ ਆਪਣਾ ਥੋੜਾ ਜਿਹਾ ਮਿੱਠੇ ਦੀ ਜਗ੍ਹਾ ਸ਼ਹਿਦ ਪਾ ਲਓ ਸ਼ਹਿਦ ਨਾਲ ਕਿਸੇ ਨੂੰ ਗਰਮੈਸ ਹੁੰਦੀ ਆ ਤਾਂ ਤੁਸੀਂ ਧਾਗਾ ਮਿਸਰੀ ਨੂੰ ਪੀਸ ਕੇ ਰੱਖ ਲਓ ਤਾਂ ਥੋੜੀ ਜੀ ਤੁਸੀਂ ਉਹ ਪਾ ਲਓ ਜਿੰਨਾ ਕਿ ਤੁਸੀਂ ਮਿੱਠਾ ਪਾਉਣਾ ਇਹਦੇ ਵਿੱਚ ਦੁੱਧ ਨਹੀਂ ਪਾਉਣਾ ਪੱਤੀ ਨਹੀਂ ਪਾਉਣੀ ਤੇ ਉਸ ਤੋਂ ਬਾਅਦ ਅੱਧਾ ਨਿੰਬੂ ਲੈ ਕੇ ਤੁਸੀਂ ਇਹਦੇ ਵਿੱਚ ਨਚੋੜ ਲੈਣਾ ਕਿ ਕਿ ਤਰ੍ਹਾਂ ਇਹ ਲੈਮਨ ਟੀ ਜਿਹੜੀ ਕਿ ਬਹੁਤ ਮਹਿੰਗੀਆਂ ਤੁਸੀਂ ਗ੍ਰੀਨ ਟੀਆਂ ਲੈਮਨ ਟੀਆਂ ਪੀਂਦੇ ਹੋ ਨਾ ਬਹੁਤ ਕਾਸਟਲੀ ਤੁਹਾਨੂੰ ਮਿਲਦੀਆਂ ਨੇ ਇਹ ਤੁਸੀਂ ਘਰ ਦੇ ਵਿੱਚ ਬਣਾ ਕੇ ਨਾ ਡੇਲੀ ਦੋ ਦਿਨ ਦੋ ਮਤਲਬ ਕਿ ਦੋ ਟਾਈਮ ਤੱਕ ਤੁਸੀਂ ਜ਼ਰੂਰ ਪੀਓ ਹੈ ਨਾ ਤਾਂ ਦੇਖਿਓ ਤੁਹਾਡੇ ਜਿਹੜੀ ਬਾਡੀ ਹੈਗੀ ਉਹਦੀ ਸ਼ੇਪ ਤੇ ਤੁਹਾਨੂੰ ਕਬਜ ਜਿੰਨੀਆਂ ਵੀ ਪ੍ਰੋਬਲਮਸ ਨੇ ਤੁਹਾਡੇ ਪੇਟ ਦੀਆਂ ਜਾਂ ਤੁਹਾਨੂੰ ਮੋਟਾਪੇ ਦੀਆਂ ਤੁਹਾਡੇ ਲੀਵਰ ਦੀਆਂ ਉਹ ਸਾਰੀਆਂ ਦੇਖੋ ਪਾਣੀ ਮੰਗੂ ਥੋਟੀਆਂ ਜਾਣਗੀਆਂ ਇੱਕ ਮੈਂ ਕੱਲ ਵੀਡੀਓ ਪਾਈ ਹੈਗੀ ਉਹਦਾ ਮੈਂ ਲਿੰਕ ਪਾ ਦੂੰਗੀ ਉਹਦੇ ਵਿੱਚ ਲੀਵਰ ਨੂੰ ਤਾਂ ਇੱਕ ਪਾਣੀ ਮੰਗੂ ਥੋਣ ਜਿਵੇਂ ਪਿਕਾ ਫਿਲਟਰ ਲਾ ਦੇਣਾ ਉਦਾਂ ਦਾ ਚ ਤੁਸੀਂ ਜ਼ਰੂਰ ਦੇਖਣੀ ਇਹ ਜਿਹੜੀ ਹੈਗੀ ਹੈ ਨਾ ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਹੈ ਇਹ ਉਹਦੇ ਨਾਲੋਂ ਵੀ ਜ਼ਿਆਦਾ ਬੈਨੀਫਿਟ ਹੈ ਤੇ ਹੁਣ ਨਿੰਬੂ ਦੇਖੋ ਸਾਰਿਆਂ ਨੂੰ ਆਮ ਮਿਲ ਜਾਣਗੀ ਗਰਮੀਆਂ ਦੇ ਵਿੱਚ ਹਨਾ ਨਿੰਬੂ ਬਹੁਤ ਨੇਗੇ ਤੁਸੀਂ ਦਾਲ ਸਬਜ਼ੀ ਖਾਣਿਓ ਸਲਾਦ ਖਾਣਿਓ ਉਹਦੇ ਉੱਪਰ ਨਾ ਨਿੰਬੂ ਪਾ ਕੇ ਪੀਣ ਲੱਗ ਜਾਓ ਤਾਂ ਤੁਹਾਡੀ ਜਿਹੜੀ ਅੰਦਰਲੀ ਚਰਬੀ ਹੈ ਨਾ ਇੱਕ ਐਂਟੀਬਾਇਟਿਕ ਦਾ ਕੰਮ ਜਿਵੇਂ ਕਰੂਗਾ ਹਨਾ ਇਹ ਉਹ ਚੀਜ਼ ਕਰੇਗੀ ਨਾਲ ਤਾਂ ਇਹ ਦੇਸੀ ਨੇ ਨਾਲੇ ਤਾਂ ਉਹਨੂੰ ਕੋਈ ਨੁਕਸਾਨ ਨਹੀਂ ਨਾਲੇ ਤੁਹਾਡੀ ਜਿਵੇਂ ਬਾਡੀ ਦੇ ਵਿੱਚ ਆਪਾਂ ਕਹਿੰਦੇ ਕੈਲਸ਼ੀਅਮ ਦੀ ਕਮੀ ਹੋ ਗਈ ਮੇਰੇ ਹੱਡ ਗੋਡੇ ਦਰਦ ਕਰਦੇ ਰਹਿੰਦੇ ਆ ਮੇਰੀ ਬਾਡੀ ਦੇ ਵਿੱਚ ਕਹਿੰਦੇ ਨੇ ਗਰੀਸ ਖਤਮ ਹੋ ਗਿਆ ਹੈ ਨਾ ਇਹ ਸਾਰੀਆਂ ਚੀਜ਼ਾਂ ਨੂੰ ਰਿਕਵਰੀ ਕਰੂਗੀ ਇਹ ਚੀਜ਼ ਤੁਸੀਂ ਨਾ 21 ਦਿਨ ਲਗਾਤਾਰ ਕਰਕੇ ਦੇਖੋ ਤੇ ਬੰਦ ਕੀ ਕਰਨਾ ਤੁਸੀਂ ਨੇ ਤੁਸੀਂ ਨੇ ਤਲੀ ਹੋਈ ਚੀਜ਼ ਕੋਈ ਨਹੀਂ ਖਾਣੀ ਖਾਣੀ ਹੈ ਤਾਂ ਜਿਵੇਂ ਥੋੜੀ ਬਹੁਤੀ ਲੈ ਸਕਦੇ ਹੋ ਇੱਕ ਨਦੇ ਦਿਨ ਬਾਅਦ ਦੋ ਚਾਰ ਦਿਨਾਂ ਮਗਰੋਂ ਇਹ ਨਹੀਂ ਹੈਗਾ ਵੀ ਹਨਾ ਸਵੇਰੇ ਪਰੌਂਠਾ ਖਾ ਲਿਆ ਉਸ ਤੋਂ ਬਾਅਦ ਫਿਰ ਆਪਾਂ ਨੇ ਦੁਪਹਿਰਿਕ ਪਕੌੜੇ ਖਾ ਲਏ ਜਾਂ ਆਪਾਂ ਪੀਜ਼ਾ ਖਾ ਲਿਆ 버ਗਰ ਖਾ ਲਿਆ ਤੇ ਉਤੋਂ ਇਹ ਵੀ ਪੀ ਜਾਈਓ ਦੇਖੋ ਫਿਰ ਮੈਂ ਨਹੀਂ ਕਹਿੰਦੀ ਹੈ ਕਿ ਕਹਿੰਦੇ ਨੇ ਕਿ ਕਹਿੰਦੇ ਦਵਾਈ ਨਾਲੋਂ ਪਰਹੇਜ਼ ਜ਼ਿਆਦਾ ਇਲਾਜ ਕਰਦਾ ਤੇ ਦੂਸਰੀ ਗੱਲ ਤੁਸੀਂ ਨੇ ਇਹਨਾ ਕੋਲਡ ਡਰਿੰਕ ਨਹੀਂ ਪੀਣਾ ਹੈਗਾ ਚਮੀ ਨਹੀਂ ਪੀਣਾ ਹੈਗਾ ਜਿਹੜਾ ਕੋਲਡ ਡਰਿੰਕ ਹੈ ਨਾ ਇਹ ਨੂੰ ਆਪਣੀ ਬੋਡੀ 3 ਦਿਨ ਦੇ ਵਿੱਚ ਹজম ਕਰਦੀ ਹੈ ਤੁਸੀਂ ਲਾ ਲਓ ਵੀ ਆਪਣੇ ਅੱਜਕੱਲ ਹਰੇਕ ਦਾ ਬੱਚੇ ਦਾ ਵੀ ਲੀਵਰ ਕਿਉਂ ਖਰਾਬ ਹੋ ਰਿਹਾ ਨੇ ਕਿਉਂਕਿ ਪਹਿਲੇ ਜਮਾਨਿਆਂ ਦੇ ਵਿੱਚ ਕੋਲਡ ਡਰਿੰਕ ਨਹੀਂ ਸੀ। ਅਪਕੋ ਇਹ ਨਾ ਵੀ ਉਹ ਤਾਂ ਨਾ ਇੰਨੇ ਦੀ ਉਮਰ ਦੇ ਸੀ। ਉਹਨਾਂ ਦੇ ਕੋਡੇ ਗਿੱਟੇ ਕੁਛ ਨਹੀਂ ਦੁਖਦੇ। ਉਹ ਉਹਨਾਂ ਦਾ ਖਾਣਾ ਪੀਣਾ ਵਧੀਆ ਸੀਗਾ। ਆਪਣਾ ਖਾਣਾ ਪੀਣਾ ਬੇਕਾਰ ਹੋ ਗਿਆ, ਤਾਈਆਂ ਹੋ ਗਿਆ। ਤੇ ਤੀਸਰੀ ਗੱਲ ਦੇਖੋ ਮੈਦੇ ਤੋਂ ਬਣੀ ਹੋਈ ਚੀਜ਼ ਵੇਕਰੀ ਦੀਆਂ ਜਿਹੜੀਆਂ ਵੀ ਜਿੰਨੀਆਂ ਵੀ ਆਈਟਮਾਂ ਨੇ ਤੁਸੀਂ 21 ਦਿਨ ਉਹ ਬਿਲਕੁਲ ਨਹੀਂ ਖਾਓਗੇ। ਤੇ ਦੂਸਰਾ ਕੋਲਡ ਡਰਿੰਕ ਤੁਸੀਂ ਬਿਲਕੁਲ ਨਹੀਂ ਪੀਓਗੇ। ਤੇ ਇੱਕ ਤੁਸੀਂ ਕੋਸ਼ਿਸ਼ ਕਰਨੀ ਜਿਹੜੀ ਮੈਂ ਇਹ ਟੀ ਦੱਸੀ ਹੈ ਤੁਹਾਨੂੰ ਚਾਹ ਦੱਸੀ ਹੈ ਨਾ ਜਿਹੜੇ ਪੈਰਾਂ 'ਪਰ ਬੈਠ ਸਕਦੇ ਨੇ ਤਾਂ ਉਹ ਪੈਰਾਂ 'ਪਰ ਬੈਠ ਕੇ ਪੀਓ। ਤੇ ਇੱਕ ਮੈਂ ਤੁਹ ਜਿਹੜਾ ਕਿ ਤੁਸੀਂ ਸਵੇਰੇ ਬਣਾ ਕੇ ਰੱਖ ਲੈਣਾ ਉਹਨੂੰ ਸਾਰਾ ਦਿਨ ਜਦੋਂ ਵੀ ਤੁਸੀਂ ਪਾਣੀ ਪੀਣਾ ਹੈ ਉਹੀ ਪੀਣਾ ਹੈ ਜਿਹੜੀ ਮੇਰੀਆਂ ਭੈਣਾਂ ਨੂੰ ਸਫੈਦ ਪਾਣੀ ਜਿਵੇਂ ਕੋਰੀਆ ਦੀ ਸਕੈਤ ਹੁੰਦੀ ਹੈ ਦੇਖੋ ਉਹਦੇ ਨਾਲ ਬਹੁਤ ਜ਼ਿਆਦਾ ਵੀਕਨੈਸ ਹੁੰਦੀ ਆ ਤੇ ਵੀਰਾਂ ਭੈਣਾਂ ਦੇ ਆਮ ਤੌਰ ਤੇ ਜਿਹੜੀ ਮੇਰੇ ਭੈਣਾਂ ਦੇ ਲੱਤਾਂ ਦੇ ਵਿੱਚ ਦਰਦ ਹੁੰਦਾ ਉਸੇ ਕਾਰਨ ਕਰਕੇ ਹੁੰਦਾ ਹੈ ਨਾ ਤੇ ਆਪਣੀ ਕਮਰ ਦਰਦ ਹੁੰਦਾ ਇਹ ਵੀ ਬਹੁਤ ਭੈਣਾਂ ਨੂੰ ਉਸੇ ਕਰਕੇ ਹੀ ਹੁੰਦਾ ਹੈ ਤੇ ਇਹ ਪਾਣੀ ਹੈ ਜਿਹੜਾ ਇਹ ਤੁਸੀਂ ਐ ਲੈ ਲਓ ਵੀ ਤੁਹਾਡੀ ਬੋਡੀ ਨੂੰ ਨਾ ਫਿਲਟਰ ਕਰੂਗਾ ਕਰਨਾ ਕਿ ਤੁਸੀਂ ਇੱਕ ਜੱਗ ਕੰਚ ਦਾ ਪਾਣੀ ਦਾ ਲੈ ਲਓ ਚਾਹੇ ਤਾਂਬੇ ਦਾ ਲੈ ਲਓ ਚਾਹੇ ਕੰਚ ਦਾ ਲੈ ਲਓ ਕੋਈ ਵੀ ਲੈ ਲ ਤਾਂ ਉਹਦੇ ਵਿੱਚ ਤੁਸੀਂ ਪਾਉਣਾ ਹੈਗਾ ਇੱਕ ਨਿੰਬੂ ਕੱਟ ਕੇ ਪਾ ਲਓ ਚਾਰ ਪੀਸ ਕਰਕੇ ਅੱਧਾ ਟੁਕੜਾ ਉਹਦੇ ਵਿੱਚ ਅਦਰਕ ਦਾ ਪਾ ਲਓ ਥੋੜਾ ਜਿਹਾ ਪੁਦੀਨਾ ਪਾ ਲਓ ਚਾਰ ਪੰਜ ਇਲਾਇਚੀਆਂ ਇਦਾਂ ਹੀ ਤੋੜ-ਤੋੜ ਕੇ ਹਨਾ ਉਹਦੇ ਵਿੱਚ ਪਾ ਲਓ ਤੇ ਪੰਜ ਛੇ ਪੀਸ ਖੀਰੇ ਦੇ ਕੱਟ ਕੇ ਪਾ ਲਓ ਤੁਸੀਂ ਜਦੋਂ ਪੀਓਗੇ ਨਾ ਤੁਹਾਨੂੰ ਇੱਕ ਨਾ ਇਹ ਡਰਿੰਕ ਜਿਵੇਂ ਕਿ ਆਪਣੀ એનર્ਜੀ ਡਰਿੰਕ ਹੁੰਦੀ ਹੈ ਨਾ ਉਦਾਂ ਦਾ ਫੀਲ ਹੋਊਗਾ ਜਦੋਂ ਵੀ ਤੁਸੀਂ ਪੀਣਾ ਹੈ ਤਾਂ ਤੁਸੀਂ ਇਸੇ ਪਾਣੀ ਨੂੰ ਪੀਣਾ ਸਾਰਾ ਦਿਨ ਇਦਾਂ ਹੀ ਪੀਣਾ ਇਹ 21 ਦਿਨ ਤੁਸੀਂ ਲਗਾਤਾਰ ਕਰੋ ਅਗਰ ਤੁਹਾਨੂੰ ਹਨਾ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਸ਼ਾਮ ਨੂੰ ਤੁਸੀਂ ਨਹੀਂ ਖਾਣਾ 4 ਜਾਂ 5 ਵਜੇ ਖਾਣਾ ਤੇ ਰੱਜ ਕੇ ਨਹੀਂ ਖਾਣਾ ਜਾਂ ਤਾਂ ਤੁਸੀਂ ਆਪਣਾ ਹੁਣ ਜਿਵੇਂ ਆਪਾਂ ਸੂਪ ਲੈ ਲਓ ਜਾਂ ਸਲਾਦ ਲੈ ਲਓ ਜਾਂ ਤੁਸੀਂ 5 6 ਵਜੇ ਹਨਾ ਖਾਣਾ ਖਾ ਲਓ ਦੁਪਹਿਰੇ ਰੱਜ ਕੇ ਖਾ ਲਓ ਸ਼ਾਮ ਨੂੰ ਤੁਸੀਂ ਨਾ ਥੋੜਾ ਖਾਓ ਬਿਲਕੁਲ ਥੋੜਾ ਖਾਓ ਕੋਸ਼ਿਸ਼ ਕਰੋ ਕਿ ਹਫ਼ਤੇ ਦੇ ਵਿੱਚ ਆਪਾਂ ਇੱਕ ਦਿਨ ਵਰਤ ਰੱਖ ਲਈਏ ਦੇਖੋ ਇਹ ਚੀਜ਼ਾਂ ਦੇ ਨਾਲ ਦੇਖੋ ਹੈ ਤਾਂ ਤੁਹਾਡੀ ਨੇ ਕੋਈ ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ ਕੋਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਤੁਸੀਂ ਥੋੜਾ ਜਨਾ ਆਪਣਾ ਜਿਹੜਾ ਡੇਲੀ ਰੁਟੀਨ ਚੇਂਜ ਕਰ ਲਓਗੇ ਨਾ ਤਾਂ ਦੇਖੋ ਤੁਹਾਡਾ ਮੋਟਾਪਾ ਆਪਣੇ ਆਪ ਹੀ ਘਟਣ ਲੱਗ ਜੇਗਾ ਤੇ ਇੱਕ ਮੇਰੀ ਭੈਣ ਹੈ ਮੈਨੂੰ ਬਹੁਤ ਮੈਸੇਜ ਕਰਦੀ ਦੀਦੀ ਮੇਰਾ ਮੋਟਾਪਾ ਕਿਸੇ ਤਰੀਕੇ ਨਾਲ ਨਹੀਂ ਘਟਦਾ ਇਸ ਵੀਡੀਓ ਮੈਂ ਸਪੈਸ਼ਲ ਉਹਨਾਂ ਦੇ ਉਸੇ ਲਈ ਹੀ ਬਣਾਈ ਹੈ ਕਿ ਇਹ ਚੀਜ਼ ਜਿਹੜੀ ਮੈਂ ਦੱਸੀ ਹੈ ਨਾ 21 ਦਿਨਾਂ ਲਗਾਤਾਰ ਕਰੂ ਜਿਹੜਾ ਮੇਰਾ ਭੈਣ ਭਰਾ ਮੈਂ ਲਿਖ ਕੇ ਦੇਣ ਨੂੰ ਤਿਆਰਾਂ ਕਿ ਉਹਦਾ ਮੋਟਾਪਾ 21 ਦਿਨਾਂ ਦੇ ਵਿੱਚ ਵਿੱਚ ਹੀ ਘਟਣਾ ਸ਼ੁਰੂ ਹੋਵੇਗਾ ਪਹਿਲਾਂ ਤੁਸੀਂ ਜਿੱਦਨ ਸ਼ੁਰੂ ਕਰਨਾ ਉਸ ਤੋਂ ਪਹਿਲਾਂ ਆਪਣਾ ਵੇਟ ਕਰ ਲਿਓ 21 ਦਿਨਾਂ ਤੋਂ ਬਾਅਦ ਤੁਸੀਂ ਆਪਣਾ ਵੇਟ ਕਰ ਲਿਓ ਤੁਹਾਨੂੰ ਖੁਦ ਪਤਾ ਚੱਲ ਜਾਏਗਾ ਵੀ ਮੈਂ ਸੱਚ ਬੋਲ ਰਹੀ ਹਾਂ ਜਾਂ ਨਹੀਂ ਬੋਲ ਰਹੀ ਕਿਉਂਕਿ ਦੇਖੋ ਜੋ ਮੈਂ ਖੁਦ ਕਰਦੀ ਹਾਂ ਮੈਂ ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਤੇ ਅੱਗੇ-ਅੱਗੇ ਵੀ ਸ਼ੇਅਰ ਕਰ ਦੇਣਾ ਆਪਣੇ ਭੈਣ ਭਰਾਵਾਂ ਨੂੰ ਛੋਟੇ ਬੱਚਿਆਂ ਨੂੰ ਵੀ ਬੇਟ ਦਾ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਤੇ ਉਹਨਾਂ ਵੱਲ ਵੀ ਥੋੜਾ ਜਿਹਾ ਧਿਆਨ ਦੇਵੋ ਆਪਾਂ ਉਹਨਾ ਉਹੀ ਚੱਕ ਚੱਕ ਕੇ ਡਰਿੰਕ ਜਿਹੜਾ ਕੋਈ ਕਹਿੰਦਾ ਵੀ ਆਹ ਪਿਆ ਦਿਓ ਆਹ ਪਿਆ ਦਿਓ ਹਨਾ ਬੱਚਾ ਹੈਲਦੀ ਹੋ ਜਾਊਗਾ ਹੈਲਦੀ ਨਹੀਂ ਹੁੰਦਾ ਉਹਦਾ ਨੁਕਸਾਨ ਬੱਚੇ ਨੂੰ ਜ਼ਿਆਦਾ ਹੋਣ ਲੱਗ ਜਾਂਦਾ ਹੈਗਾ ਤਾਂ ਥੋੜਾ ਜਿਹਾ ਹਨਾ ਆਪਣੀ ਨੇਚਰਲ ਚੀਜ਼ਾਂ ਤੇ ਧਿਆਨ ਦਿਆ ਕਰੋ ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਇੱਕ ਮੈਂ ਲੈਮਨ ਟੀ ਤੋਂ ਦੇਖੋ ਦੱਸ ਹੀ ਦਿੱਤੀ ਔਰੈਂਜ ਟੀ ਦੀ ਵੀਡੀਓ ਵੀ ਆ ਤਾਂ ਹੁਣ ਆਪਣੇ ਚੈਨਲ ਤੇ ਮਿਲ ਜੂਗੀ ਤੁਸੀਂ ਏਦਾਂ ਦੀਆਂ ਨਾ ਥੋੜੀਆਂ ਥੋੜੀਆਂ ਜਿਵੇਂ ਕਿ ਤੁਸੀਂ ਅਕਸਰ ਦੇਖੋ ਜਿਹੜੇ ਵੱਡੇ ਅਫਸਰ ਨੇਗੇ ਜਾਂ بڑے ਆਪਣੇ ਹਾਲੀਵੁੱਡ ਬਾਲੀਵੁੱਡ ਵਾਲੇ ਨੇ ਨਾ ਉਹ ਚਾਹ ਪੀਣਗੇ ਤਾਂ ਬਲੈਕ ਚਾਹ ਟੀ ਪੀਂਦੇ ਆ ਬਲੈਕ ਟੀ ਹੈ ਜਿਹੜੀ ਉਹ ਹਾਰਟ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਜਿਹੜਾ ਨਾ ਆਪਾਂ ਦੁੱਧ ਚ ਪੱਤੀ ਪਾ ਲਓ ਜੀ ਐਂ ਕਰ ਲਓ ਜੀ ਘੱਟ ਪਾਇਆ ਦੁੱਧ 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 ਸਾਰਾ ਦਿਨ ਨਾ ਇਹ ਚੀਜ਼ ਨਾ ਆਪਣੀ ਬਾਡੀ ਨੂੰ ਬਹੁਤ ਇਫੈਕਟ ਪਾਉਂਦੀ ਆ ਆਪਣਾ ਪਾ ਕੇ ਦੁੱਧ ਚਾਹ ਨੂੰ ਰਿੰਨੀ ਜਾਂਨੇ ਰਿੰਨੀ ਜਾਂਨੇ ਉਹ ਚਾਹ ਦੀ ਜਗ੍ਹਾ ਆਪਾਂ ਨੂੰ ਜ਼ਹਿਰ ਬਣਾ ਲੈਣਾ ਉਹ ਨੀਰਾ ਤਜਾਬ ਹੈ ਜਦੋਂ ਆਪਣੇ ਲੀਵਰ ਤੇ ਉਹ ਜਾਂਦੀ ਹੈ ਤਾਂ ਉਹ ਲੀਵਰ ਨੂੰ ਖਰਾਬ ਕਰ ਦਿੰਦੀ ਹੈ ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੱਕ ਲਈ ਸਾਰੇ ਪੈਨਪਰਾਂ ਨੂੰ ਮੇਰੇ ਭਲਾਉਂ ਸਾਥ ਤਸਰੀ ਆਕ